ਹਨੇਰੀ ਰਾਤ, ਭਾਦੋਂ ਦੀ ਮੱਸਿਆ, ਬੱਦਲਾਂ ਦੀ ਗੜਗੜਾਹਟ, ਵਿੱਚ ਵਿੱਚ ਬਿਜਲੀ ਦਾ ਚਮਕਣਾ, ਮੀਂਹ ਦੇ ਛਰਾਟੇ, ਪੂਰਾ ਪਿੰਡ ਸੁੱਤਾ ਹੋਇਆ। ਬਸ ਨਾਨਕ ਦੇ ਗੀਤ ਦੀ ਗੂੰਜ। ਦੇਰ ਰਾਤ ਤੱਕ ਉਹ ਗਾਉਂਦੇ ਰਹੇ। ਨਾਨਕ ਦੀ ਮਾਂ ਡਰੀ। ਅੱਧੀ ਤੋਂ ਵੱਧ ਰਾਤ ਬੀਤ ਗਈ, ਕੋਈ ਤਿੰਨ ਵੱਜਣ ਵਾਲੇ ਨੇ। ਨਾਨਕ ਦੇ ਕਮਰੇ ਦਾ ਦੀਵਾ ਬਲ ਰਿਹਾ ਹੈ, ਵਿੱਚ ਵਿੱਚ ਗੀਤ ਦੀ ਆਵਾਜ਼ ਆਉਂਦੀ ਹੈ। ਨਾਨਕ ਦੇ ਦਰਵਾਜ਼ੇ ਤੇ ਨਾਨਕ ਦੀ ਮਾਂ ਨੇ ਦਸਤਕ ਦਿੱਤੀ ਤੇ ਕਿਹਾ, ਪੁੱਤਰ ਹੁਣ ਸੌਂ ਵੀ ਜਾਓ, ਰਾਤ ਲਗਭਗ ਮੁੱਕਣ ਹੀ ਵਾਲੀ ਹੈ। ਨਾਨਕ ਚੁੱਪ ਹੋ ਗਏ। ਉਸੇ ਰਾਤ ਦੇ ਹਨੇਰੇ ਵਿੱਚ ਇੱਕ ਪਪੀਹੇ ਨੇ ਜ਼ੋਰ ਨਾਲ ਕਿਹਾ, ਪ੍ਰਿਯੋ ਪ੍ਰਿਯੋ। ਨਾਨਕ ਨੇ ਕਿਹਾ, ਸੁਣੋ ਮਾਂ, ਅਜੇ ਪਪੀਹਾ ਵੀ ਚੁੱਪ ਨਹੀਂ ਹੋਇਆ, ਆਪਣੇ ਪਿਆਰੇ ਨੂੰ ਪੁਕਾਰ ਰਿਹਾ ਹੈ, ਤਾਂ ਮੈਂ ਕਿਵੇਂ ਚੁੱਪ ਹੋ ਜਾਵਾਂ? ਇਸ ਪਪੀਹੇ ਨਾਲ ਮੇਰੀ ਹੋੜ ਲੱਗੀ ਹੋਈ ਹੈ। ਜਦ ਤੱਕ ਇਹ ਗਾਉਂਦਾ ਹੈ ਨਾ, ਪੁਕਾਰਦਾ ਰਹੇਗਾ, ਮੈਂ ਵੀ ਪੁਕਾਰਦਾ ਰਹਾਂਗਾ। ਇਸ ਦਾ ਪਿਆਰਾ ਤਾਂ ਬਹੁਤ ਕੋਲ ਹੈ, ਮੇਰਾ ਪਿਆਰਾ ਤਾਂ ਬਹੁਤ ਦੂਰ ਹੈ। ਜਨਮ ਜਨਮ ਗਾਉਂਦਾ ਰਹਾਂ ਤਾਂ ਹੀ ਉਸ ਤੱਕ ਪਹੁੰਚ ਸਕਾਂਗਾ। ਰਾਤ ਅਤੇ ਦਿਨ ਦਾ ਹਿਸਾਬ ਨਹੀਂ ਰੱਖਿਆ ਜਾ ਸਕਦਾ। ਨਾਨਕ ਨੇ ਫਿਰ ਗਾਉਣਾ ਸ਼ੁਰੂ ਕਰ ਦਿੱਤਾ। ਨਾਨਕ ਨੇ ਪ੍ਰਮਾਤਮਾ ਨੂੰ ਗਾ ਗਾ ਕੇ ਹੀ ਪਾਇਆ। ਗੀਤਾਂ ਨਾਲ ਭਰਿਆ ਪਿਆ ਹੈ ਨਾਨਕ ਦਾ ਰਾਹ। ਇਸ ਲਈ ਨਾਨਕ ਦੀ ਭਾਲ ਬਹੁਤ ਹੀ ਵੱਖਰੀ ਹੈ। ਪਹਿਲੀ ਗੱਲ ਇਹ ਸਮਝ ਲੈਣੀ ਜ਼ਰੂਰੀ ਹੈ ਕਿ ਨਾਨਕ ਨੇ ਕੋਈ ਯੋਗ ਨਹੀਂ ਕੀਤਾ, ਤਪ ਵੀ ਨਹੀਂ ਕੀਤਾ, ਧਿਆਨ ਵੀ ਨਹੀਂ ਕੀਤਾ। ਨਾਨਕ ਨੇ ਸਿਰਫ ਗਾਇਆ ਅਤੇ ਗਾ ਕੇ ਹੀ ਪਾ ਲਿਆ। ਪਰ ਗਾਇਆ ਉਹਨਾਂ ਨੇ ਪੂਰੇ ਪ੍ਰਾਣਾਂ ਦੇ ਨਾਲ ਕਿ ਗੀਤ ਹੀ ਧਿਆਨ ਹੋ ਗਿਆ, ਗੀਤ ਹੀ ਯੋਗ ਬਣ ਗਿਆ, ਗੀਤ ਹੀ ਤਪ ਹੋ ਗਿਆ। ਜਦ ਵੀ ਕੋਈ ਪੂਰੇ ਪ੍ਰਾਣਾਂ ਦੇ ਨਾਲ ਕਿਸੇ ਵੀ ਕੰਮ ਨੂੰ ਕਰਦਾ ਹੈ, ਉਹੀ ਕੰਮ ਮਾਰਗ ਬਣ ਜਾਂਦਾ ਹੈ। ਤੁਸੀਂ ਧਿਆਨ ਵੀ ਕਰੋ ਪਰ ਅਧੂਰਾ ਅਧੂਰਾ ਤਾਂ ਵੀ ਪੁੱਜ ਨਾ ਸਕੋਗੇ। ਤੁਸੀਂ ਪੂਰਾ ਪੂਰਾ ਹਿਰਦੇ ਦੇ ਨਾਲ, ਆਪਣੀ ਸਮਗਰਤਾ ਦੇ ਨਾਲ ਇੱਕ ਗੀਤ ਵੀ ਗਾ ਦਿਓ, ਇੱਕ ਨਾਚ ਵੀ ਨੱਚ ਲਓ, ਤਾਂ ਵੀ ਤੁਸੀਂ ਪੁੱਜ ਜਾਓਗੇ। ਤੁਸੀਂ ਕੀ ਕਰਦੇ ਹੋ ਇਹ ਸਵਾਲ ਨਹੀਂ, ਪੂਰੀ ਸਮਗਰਤਾ ਦੇ ਨਾਲ ਕਰਦੇ ਹੋ ਜਾਂ ਨਹੀਂ ਇਹ ਸਵਾਲ ਹੈ। ਪਰਮਾਤਮਾ ਦੇ ਰਾਹ ਤੇ ਨਾਨਕ ਲਈ ਗੀਤ ਅਤੇ ਫੁੱਲ ਹੀ ਵਿਸ਼ੇ ਹਨ। ਇਸ ਲਈ ਉਹਨਾਂ ਨੇ ਜੋ ਵੀ ਕਿਹਾ ਗਾ ਕੇ ਹੀ ਕਿਹਾ। ਉਹਨਾਂ ਦਾ ਰਾਹ ਬਹੁਤ ਹੀ ਮਧੁਰ ਹੈ, ਰਸ ਭਰਿਆ ਹੈ। ਉਹ ਨਾਨਕ ਹੀ ਹਨ ਜੋ ਬਿਨਾਂ ਤੋਲੇ ਪੀ ਗਏ, ਫਿਰ ਵੀ ਜੀਵਨ ਭਰ ਗਾਉਂਦੇ ਰਹੇ। ਇਹ ਗੀਤ ਸਧਾਰਨ ਗਾਇਕ ਦੇ ਨਹੀਂ ਹਨ, ਇਹ ਗੀਤ ਉਸ ਦੇ ਹਨ ਜਿਨੇ ਜਾਣਿਆ ਹੈ। ਇਹਨਾਂ ਗੀਤਾਂ ਦੇ ਵਿੱਚ ਸੱਚ ਦੀ ਭਣਕ ਹੈ, ਇਹਨਾਂ ਗੀਤਾਂ 'ਚ ਪਰਮਾਤਮਾ ਦੀ ਝਲਕ ਹੈ। ਦੂਸਰੀ ਗੱਲ ਇਹ ਕਿ ਜਪਜੀ ਦੇ ਸੰਬੰਧ ਦੇ ਵਿੱਚ ਜਿਸ ਭਾਦੋਂ ਦੀ ਰਾਤ ਦੀ ਮੈਂ ਗੱਲ ਕੀਤੀ ਹੈ, ਤਦ ਨਾਨਕ ਦੀ ਉਮਰ ਰਹੀ ਹੋਣੀ ਕੋਈ ਸੋਲਾਂ ਸਤਾਰਾਂ ਸਾਲ। ਜਪਜੀ ਦਾ ਜਨਮ ਹੋਇਆ ਤਦ ਉਹਨਾਂ ਦੀ ਉਮਰ ਸੀ ਕੋਈ ਛੱਤੀ ਸਾਲ, ਛੇ ਮਹੀਨੇ ਪੰਦਰਾਂ ਦਿਨ। ਜਿਸ ਘਟਨਾ ਦਾ ਮੈਂ ਜ਼ਿਕਰ ਕੀਤਾ, ਉਸ ਭਾਦੋਂ ਦੀ ਰਾਤ ਉਹ ਸਾਧਕ ਸਨ, ਭਾਲ ਦੇ ਵਿੱਚ ਸਨ। ਪਿਆਰੇ ਦੀ ਪੁਕਾਰ ਅਜੇ ਚੱਲ ਰਹੀ ਸੀ, ਪ੍ਰਿਯੂ ਪ੍ਰਿਯੂ। ਅਜੇ ਪਪੀਹਾ ਰੱਟ ਲਗਾ ਰਿਹਾ ਸੀ, ਅਜੇ ਮਿਲਣ ਨਹੀਂ ਸੀ ਹੋਇਆ। ਉਸ ਪਰਮਾਤਮਾ ਦੇ ਮਿਲਣ ਪਿੱਛੋਂ ਉਹਨਾਂ ਦਾ ਪਹਿਲਾ ਫਰਮਾਨ ਸੀ ਜਪਜੀ। ਪਪੀਹੇ ਨੇ ਹੁਣ ਪਾ ਲਿਆ ਆਪਣੇ ਪਿਆਰੇ ਨੂੰ। ਪਿਊ ਪਿਊ ਦੀ ਰਟਨ ਪੂਰੀ ਹੋ ਗਈ, ਪਪੀਹੇ ਦਾ ਮਿਲਣ ਹੋ ਗਿਆ। ਉਸ ਮਿਲਣ ਤੋਂ ਜਿਹੜਾ ਪਹਿਲਾ ਫਰਮਾਨ ਹੋਇਆ ਉਹ ਜਪਜੀ ਹੈ। ਇਸ ਲਈ ਨਾਨਕ ਦੀ ਬਾਣੀ 'ਚ ਜੋ ਮੁੱਲ ਜਪਜੀ ਦਾ ਹੈ ਨਾ, ਉਹ ਕਿਸੇ ਹੋਰ ਗੱਲ ਦਾ ਨਹੀਂ। ਜਪਜੀ ਤਾਜ਼ੀ ਤੋਂ ਤਾਜ਼ੀ ਖਬਰ ਹੈ ਉਸ ਲੋਕ ਦੀ, ਜਿੱਥੋਂ ਮੁੜ ਕੇ ਉਹਨਾਂ ਨੇ ਜੋ ਪਹਿਲੀ ਗੱਲ ਕਹੀ ਉਹ ਇਹੀ ਹੈ ਜਪਜੀ। ਸਾਨੂੰ ਉਸ ਘਟਨਾ ਨੂੰ ਵੀ ਸਮਝ ਲੈਣਾ ਚਾਹੀਦਾ ਹੈ। ਰਾਤ ਦੇ ਹਨੇਰੇ ਦੇ ਵਿੱਚ ਆਪਣੇ ਸਾਥੀ ਤੇ ਸੇਵਕ ਮਰਦਾਨੇ ਦੇ ਨਾਲ ਉਹ ਨਦੀ ਦੇ ਕੰਢੇ ਤੇ ਬੈਠੇ ਸਨ। ਅਚਾਨਕ ਉਹਨਾਂ ਨੇ ਕੱਪੜੇ ਲਾਹ ਦਿੱਤੇ। ਬਿਨਾਂ ਕੁਝ ਕਹੇ ਉਹ ਨਦੀ ਦੇ ਵਿੱਚ ਉਤਰ ਗਏ। ਮਰਦਾਨਾ ਵੀ ਉਹਨਾਂ ਦੇ ਪਿੱਛੇ ਪਿੱਛੇ ਗਿਆ। ਨਾਨਕ ਨੇ ਟੁੱਬੀ ਮਾਰ ਦਿੱਤੀ। ਮਰਦਾਨਾ ਸੋਚਦਾ ਸੀ ਕਿ ਪਲ ਦੋ ਪਲ ਦੇ ਵਿੱਚ ਬਾਹਰ ਆ ਜਾਣਗੇ, ਫਿਰ ਉਹ ਬਾਹਰ ਨਹੀਂ ਆਏ। ਪੰਜ ਦਸ ਮਿੰਟ ਤਾਂ ਮਰਦਾਨੇ ਨੇ ਰਾਹ ਵੇਖੀ, ਫਿਰ ਉਹ ਪੁਕਾਰਨ ਲੱਗ ਪਿਆ ਤੇ ਨਦੀ ਦੇ ਕੰਢੇ ਕੰਢੇ ਭੱਜਣ ਦੌੜਨ ਲੱਗਾ ਤੇ ਆਵਾਜ਼ਾਂ ਦੇਣ ਲੱਗਾ, ਕਿੱਥੇ ਹੋ, ਬੋਲੋ, ਆਵਾਜ਼ ਦਿਓ। ਉਸ ਨੂੰ ਇਵੇਂ ਜਾਪਿਆ ਜਿਵੇਂ ਨਦੀ ਦੀ ਲਹਿਰ ਲਹਿਰ ਵਿੱਚੋਂ ਇਹੀ ਆਵਾਜ਼ ਆਉਂਦੀ ਹੋਵੇ, ਧੀਰਜ ਰੱਖੋ, ਸ਼ਾਂਤ ਰਹੋ। ਪਰ ਨਾਨਕ ਦੀ ਕੋਈ ਸੋਧੀ ਨਹੀਂ ਸੀ। ਉਹ ਭੱਜਾ ਭੱਜਾ ਪਿੰਡ ਗਿਆ। ਅੱਧੀ ਰਾਤੀ ਲੋਕਾਂ ਨੂੰ ਜਗਾ ਦਿੱਤਾ। ਭੀੜ ਇਕੱਠੀ ਹੋ ਗਈ, ਕਿਉਂਕਿ ਨਾਨਕ ਨੂੰ ਸਾਰੇ ਪਿਆਰ ਕਰਦੇ ਸਨ। ਸਾਰਿਆਂ ਨੂੰ ਨਾਨਕ ਦੇ ਵਿੱਚ ਕੁਝ ਨਾ ਕੁਝ ਹੋਂਦ ਵਿਖਾਈ ਦਿੰਦੀ ਸੀ। ਨਾਨਕ ਦੀ ਮੌਜੂਦਗੀ ਦੇ ਵਿੱਚ ਸਾਰਿਆਂ ਨੂੰ ਖੁਸ਼ਬੂ ਮਹਿਸੂਸ ਹੁੰਦੀ ਸੀ। ਫੁੱਲ ਭਾਵੇਂ ਅਜੇ ਖਿੜਿਆ ਨਹੀਂ ਸੀ, ਪਰ ਕਲੀ ਵੀ ਤਾਂ ਖੁਸ਼ਬੂ ਦਿੰਦੀ ਹੈ। ਸਾਰਾ ਪਿੰਡ ਰੋਣ ਲੱਗਾ। ਭੀੜ ਇਕੱਠੀ ਹੋ ਗਈ। ਸਾਰੀ ਨਦੀ ਛਾਣ ਮਾਰੀ। ਇਸ ਕੋਨੇ ਤੋਂ ਉਸ ਕੋਨੇ ਤੱਕ ਲੋਕੀ ਨੱਠਣ ਭੱਜਣ ਲੱਗੇ, ਪਰ ਕੋਈ ਪਤਾ ਨਾ ਲੱਗਿਆ। ਤਿੰਨ ਦਿਨ ਬੀਤ ਗਏ। ਲੋਕਾਂ ਨੇ ਮੰਨ ਹੀ ਲਿਆ ਕਿ ਨਾਨਕ ਨੂੰ ਕੋਈ ਜਾਨਵਰ ਖਾ ਗਿਆ ਹੈ, ਡੁੱਬ ਗਏ ਹਨ, ਰੁੜ ਗਏ ਹਨ, ਕਿਸੇ ਖਾਈ ਖੱਡ ਵਿੱਚ ਫਸ ਗਏ ਹਨ। ਮੰਨ ਹੀ ਲਿਆ ਕਿ ਮਰ ਗਏ ਹਨ। ਘਰ ਦੇ ਲੋਕਾਂ ਨੇ ਵੀ ਇਹ ਸਮਝ ਲਿਆ ਕਿ ਹੁਣ ਮੁੜਨ ਦਾ ਕੋਈ ਚਾਂਸ ਨਹੀਂ।
ਅਤੇ ਤੀਜੇ ਦਿਨ ਰਾਤ ਅਚਾਨਕ ਨਦੀ ਵਿੱਚੋਂ ਪ੍ਰਗਟ ਹੋ ਗਏ। ਜਦੋਂ ਨਦੀ ਚੋਂ ਪ੍ਰਗਟ ਹੋਏ ਤਾਂ ਜਪਜੀ ਉਹਨਾਂ ਦਾ ਪਹਿਲਾ ਵਚਨ ਸੀ। ਕਹਾਣੀ ਕੁਝ ਇਵੇਂ ਹੈ, ਕਹਿੰਦਾ ਹਾਂ ਕਹਾਣੀ, ਕਿਉਂਕਿ ਕਹਾਣੀ ਦਾ ਮਤਲਬ ਹੁੰਦਾ ਹੈ ਕਿ ਜੋ ਸੱਚ ਵੀ ਹੈ ਤੇ ਨਹੀਂ ਵੀ। ਸੱਚ ਇਸ ਲਈ ਕਿ ਉਹ ਸੱਚਾਈ ਦੀ ਖਬਰ ਦਿੰਦੀ ਹੈ ਤੇ ਸੱਚ ਇਸ ਲਈ ਨਹੀਂ ਵੀ ਕਿ ਇਹ ਤਾਂ ਕਹਾਣੀ ਹੀ ਹੈ ਤੇ ਪ੍ਰਤੀਕਾਂ ਦੇ ਵਿੱਚ ਖਬਰ ਦਿੰਦੀ ਹੈ। ਸੋ ਜਿੰਨੀ ਗਹਿਰੀ ਗੱਲ ਕਰਨੀ ਹੋਵੇ ਓਨੇ ਹੀ ਗਹਿਰੇ ਪ੍ਰਤੀਕਾਂ ਦੀ ਭਾਲ ਕਰਨੀ ਪੈਂਦੀ ਹੈ। ਉਹਨਾਂ ਨੂੰ ਰੱਬ ਦਾ ਅਨੁਭਵ ਹੋਇਆ, ਉਹਨਾਂ ਨੇ ਜਾਣ ਲਿਆ, ਉਹਨਾਂ ਨੇ ਉਸ ਪਿਆਰੇ ਨੂੰ ਆਪਣੇ ਅੱਖਾਂ ਦੇ ਸਾਹਮਣੇ ਡਿੱਠਾ, ਵੇਖਿਆ, ਜਿਸ ਨੂੰ ਉਹ ਪੁਕਾਰਦੇ ਰਹਿੰਦੇ ਸਨ। ਉਸ ਨੂੰ ਸਾਹਮਣੇ ਵੇਖਿਆ ਤੇ ਤ੍ਰਿਪਤ ਹੋ ਗਏ। ਤਾਂ ਪਰਮਾਤਮਾ ਨੇ ਕਿਹਾ, ਹੁਣ ਤੂੰ ਜਾ ਤੇ ਜੋ ਮੈਂ ਤੈਨੂੰ ਦਿੱਤਾ ਹੈ ਉਹ ਲੋਕਾਂ ਦੇ ਵਿੱਚ ਵੰਡ। ਇਹ ਕਹਾਣੀ ਹੈ, ਇਸ ਦੇ ਪ੍ਰਤੀਕਾਂ ਨੂੰ ਵੀ ਸਮਝ ਲਓ। ਜਦ ਤੱਕ ਤੁਸੀਂ ਗੁਆਚ ਨਾ ਜਾਓ, ਜਦ ਤੱਕ ਤੁਸੀਂ ਮਿਟ ਨਾ ਜਾਓ, ਉਦੋਂ ਤੱਕ ਪਰਮਾਤਮਾ ਨਾਲ ਕੋਈ ਮਿਲਾਪ ਨਹੀਂ ਹੁੰਦਾ। ਨਦੀ 'ਚ ਗੁੰਮ ਹੋ ਜਾਓ ਕਿ ਪਹਾੜ 'ਚ, ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਨਹੀਂ ਬਚਣੇ ਚਾਹੀਦੇ। ਤੁਹਾਡਾ ਗੁੰਮ ਹੋ ਜਾਣਾ ਹੀ ਉਸ ਦਾ ਹੋਣਾ ਹੈ। ਜਦ ਤੱਕ ਤੁਸੀਂ ਹੀ ਹੋ, ਉਦੋਂ ਤੱਕ ਉਹ ਨਹੀਂ ਹੋ ਪਾਏਗਾ। ਤੁਸੀਂ ਹੀ ਰੁਕਾਵਟ ਹੋ, ਤੁਸੀਂ ਹੀ ਦੀਵਾਰ ਹੋ। ਤਾਂ ਹੀ ਇਹ ਜੋ ਨਦੀ ਦੇ ਵਿੱਚ ਗੁਆਚ ਜਾਣ ਦੀ ਕਹਾਣੀ ਹੈ, ਤੁਹਾਨੂੰ ਵੀ ਗੁਆਚ ਜਾਣਾ ਪਵੇਗਾ, ਤੁਹਾਨੂੰ ਵੀ ਡੁੱਬ ਜਾਣਾ ਪਵੇਗਾ। ਇਸੇ ਲਈ ਤਾਂ ਅਸੀਂ ਜਦ ਆਦਮੀ ਮਰ ਜਾਂਦਾ ਹੈ ਤਾਂ ਤੀਜਾ ਮਨਾਉਂਦੇ ਹਾਂ। ਤੀਜਾ ਅਸੀਂ ਇਸ ਲਈ ਮਨਾਉਂਦੇ ਹਾਂ ਕਿ ਮਰਨ ਦੀ ਘਟਨਾ ਹੁਣ ਪੂਰੀ ਹੋ ਗਈ। ਇਸ ਲਈ ਕਹਾਣੀ ਦੇ ਵਿੱਚ ਵੀ ਤਿੰਨ ਦਿਨ ਹਨ ਕਿ ਨਾਨਕ ਤਿੰਨ ਦਿਨ ਨਦੀ ਦੇ ਵਿੱਚ ਗੁਆਚੇ ਰਹੇ। ਹੰਕਾਰ ਪੂਰਾ ਗਲ ਗਿਆ, ਮਰ ਗਿਆ ਤੇ ਨੇੜੇ ਦੇ ਗੁਆਂਢੀਆਂ, ਮਿੱਤਰਾਂ, ਪਿਆਰਿਆਂ ਤੇ ਪਰਿਵਾਰ ਦੇ ਲੋਕਾਂ ਨੂੰ ਤਾਂ ਹੰਕਾਰ ਹੀ ਵਿਖਾਈ ਦਿੰਦਾ ਹੈ ਨਾ, ਤੁਹਾਡੀ ਆਤਮਾ ਤਾਂ ਵਿਖਾਈ ਨਹੀਂ ਦਿੰਦੀ। ਇਸ ਲਈ ਉਹਨਾਂ ਨੇ ਤਾਂ ਸਮਝਿਆ ਸੀ ਕਿ ਨਾਨਕ ਮਰ ਗਏ। ਜਦੋਂ ਵੀ ਕੋਈ ਸੰਨਿਆਸੀ ਹੁੰਦਾ ਹੈ, ਘਰ ਦੇ ਲੋਕ ਇਹ ਸਮਝਦੇ ਹਨ ਕਿ ਹੁਣ ਇਹ ਮਰ ਗਿਆ। ਜਦ ਵੀ ਕੋਈ ਉਸ ਦੀ ਭਾਲ ਦੇ ਵਿੱਚ ਜਾਂਦਾ ਹੈ, ਘਰ ਦੇ ਲੋਕ ਮੰਨ ਲੈਂਦੇ ਹਨ ਕਿ ਹੁਣ ਇਹ ਮੁੱਕ ਗਿਆ। ਇਸ ਲਈ ਤਿੰਨ ਦਿਨ ਪ੍ਰਤੀਕ ਹਨ। ਤਿੰਨਾਂ ਦਿਨਾਂ ਪਿੱਛੋਂ ਨਾਨਕ ਪਰਤ ਆਏ। ਜੋ ਵੀ ਗੁਆਚਦਾ ਹੈ ਉਹ ਮੁੜ ਕੇ ਆਉਂਦਾ ਹੈ ਅਤੇ ਨਵਾਂ ਹੋ ਕੇ ਆਉਂਦਾ ਹੈ, ਨਵਾਂ ਹੋ ਕੇ ਮੁੜਦਾ ਹੈ। ਜਿਹੜਾ ਵੀ ਉਸ ਰਸਤੇ ਦੇ ਉੱਤੇ ਜਾਂਦਾ ਹੈ ਉਹ ਮੁੜ ਆਉਂਦਾ ਹੈ, ਪਰ ਜਾ ਰਿਹਾ ਸੀ ਤਦ ਉਹ ਪਿਆਸਾ ਸੀ। ਜਦੋਂ ਉਹ ਆਉਂਦਾ ਹੈ ਉਦੋਂ ਉਹ ਸ਼ਹਿਨਸ਼ਾਹ ਹੋ ਕੇ ਆਉਂਦਾ ਹੈ।
ਜਦ ਵੀ ਪਰਮਾਤਮਾ ਦੇ ਵਿੱਚ ਲੀਨ ਹੁੰਦਾ ਹੈ ਤਾਂ ਮੰਗਣ ਵਾਲਾ ਕਟੋਰਾ ਹੁੰਦਾ ਹੈ ਤੇ ਜਦੋਂ ਉਹ ਪਰਤਦਾ ਹੈ ਉਸ ਕੋਲ ਵੰਡਣ ਦੇ ਲਈ ਅਥਾਹ ਧਨ ਹੁੰਦਾ ਹੈ। ਇਹਨਾਂ ਪ੍ਰਤੀਕਾਂ ਨੂੰ ਤੁਸੀਂ ਭਾਸ਼ਾ ਦੇ ਰੂਪ ਵਿੱਚ ਬਿਲਕੁਲ ਨਾ ਸਮਝ ਲੈਣਾ, ਕਿਉਂਕਿ ਕਿਤੇ ਕੋਈ ਪਰਮਾਤਮਾ ਨਹੀਂ ਬੈਠਾ ਹੋਇਆ ਜਿਸ ਦੇ ਅੱਗੇ ਤੁਸੀਂ ਪ੍ਰਗਟ ਹੋ ਜਾਓਗੇ। ਜੇਕਰ ਗੱਲ ਕਹਿਣੀ ਹੋਵੇ ਤਾਂ ਹੋਰ ਕੁਝ ਕਹਿਣ ਦਾ ਉਪਾਅ ਵੀ ਨਹੀਂ ਹੈ। ਜਦ ਤੁਸੀਂ ਮਿਟਦੇ ਹੋ ਤਾਂ ਜੋ ਵੀ ਅੱਖ ਦੇ ਸਾਹਮਣੇ ਹੁੰਦਾ ਹੈ ਨਾ, ਉਹੀ ਪਰਮਾਤਮਾ ਹੈ। ਪਰਮਾਤਮਾ ਕੋਈ ਮਨੁੱਖ ਨਹੀਂ ਹੈ, ਪਰਮਾਤਮਾ ਨਿਰਾਕਾਰ ਸ਼ਕਤੀ ਹੈ। ਤੁਸੀਂ ਉਸ ਦੇ ਸਾਹਮਣੇ ਕਿਵੇਂ ਹੋ ਸਕੋਗੇ? ਜਿੱਥੇ ਤੁਸੀਂ ਵੇਖੋਗੇ ਉੱਥੇ ਉਹ ਹੀ ਹੈ। ਜੋ ਤੁਸੀਂ ਵੇਖੋਗੇ ਉਹੀ ਉਹ ਹੈ। ਜਿਸ ਦਿਨ ਅੱਖ ਖੁੱਲੇਗੀ ਸਭ ਉਹ ਹੀ ਹੈ। ਬਸ ਤੁਸੀਂ ਮਿਟ ਜਾਓ, ਅੱਖ ਖੁੱਲ ਜਾਏ। ਹੰਕਾਰ ਤੁਹਾਡੀ ਅੱਖ ਦੇ ਵਿੱਚ ਪਿਆ ਹੋਇਆ ਕੱਖ ਹੈ। ਉਸ ਦੇ ਹਟਦੇ ਹੀ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਪਰਮਾਤਮਾ ਪ੍ਰਗਟ ਹੀ ਸੀ, ਤੁਸੀਂ ਹਾਜ਼ਰ ਨਹੀਂ ਸੀ। ਨਾਨਕ ਮਿਟ ਗਏ, ਪਰਮਾਤਮਾ ਪ੍ਰਗਟ ਹੋ ਗਿਆ। ਜਿਵੇਂ ਹੀ ਪਰਮਾਤਮਾ ਪ੍ਰਗਟ ਹੁੰਦਾ ਹੈ ਤਾਂ ਤੁਸੀਂ ਵੀ ਪਰਮਾਤਮਾ ਹੀ ਹੋ ਜਾਂਦੇ ਹੋ, ਕਿਉਂਕਿ ਉਸ ਦੇ ਸਿਵਾ ਹੋਰ ਕੁਝ ਵੀ ਨਹੀਂ ਹੈ। ਨਾਨਕ ਜਦੋਂ ਪਰਤੇ, ਪਰਮਾਤਮਾ ਹੋ ਕੇ ਪਰਤੇ। ਫਿਰ ਉਹਨਾਂ ਨੇ ਜੋ ਵੀ ਕਿਹਾ, ਇੱਕ ਇੱਕ ਸ਼ਬਦ ਬਹੁਮੁੱਲਾ ਹੈ। ਇੱਕ ਇੱਕ ਸ਼ਬਦ ਨੂੰ ਅਸੀਂ ਕੋਈ ਵੀ ਕੀਮਤ ਦੇਈਏ, ਹਰ ਇੱਕ ਕੀਮਤ ਛੋਟੀ ਹੋਵੇਗੀ। ਇਸ ਵੀਡੀਓ ਨੂੰ ਬੜੇ ਹੀ ਆਰਾਮ ਤੇ ਪਿਆਰ ਨਾਲ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਦੂਸਰੇ ਭਾਗ ਦੇ ਵਿੱਚ ਅਸੀਂ ਅਗਲੀ ਵਿਆਖਿਆ ਲੈ ਕੇ ਆਵਾਂਗੇ। ਸੋ ਤਦ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।